ਤੇ ਲੋ ਜੀ, ਸਵੇਰ ਦਾ ਟਾਈਮ, ਕਾਲੂ ਜੀ ਆ ਗਏ। ਹਾਂ ਬਈ, ਲੋ ਬਈ, ਧੁੰਦ ਚੈੱਕ ਕਰੋ ਸਾਡੇ ਕਿ ਨਹੀਂ ਧੁੰਦ ਬਹੁਤ ਅੱਧ ਨਾਲੋਂ ਵੱਧ ਧੁੰਦ ਹੋਈ ਵੀ ਹੈ। ਤੇ ਅੱਜ ਹੈਗੀ ਲੋਹੜੀ, ਤੁਹਾਨੂੰ ਸਾਰਿਆਂ ਨੂੰ happy Lohri ਬਾਈ। ਸਾਡਾ ਆੜੀ ਸਵੇਰੇ ਸਵੇਰੇ ਆ ਗਿਆ। ਹਾਂ ਬਈ, ਮੈਂ ਨਹੀਂ ਹੁੰਦਾ ਠੰਡ 'ਚ। ਫਰਸ਼ ਵੀ ਸਾਰਾ ਗਿੱਲਾ ਕਰਿਆ ਵਾ, ਦੇਖੋ ਚਮਕ ਰਿਹਾ ਹੋਣਾ। ਹੋਰ ਉੱਪਰ ਆ ਕੇ ਦਿਖਾਉਂਦਾ, ਉੱਪਰ ਤੇ ਐਂ ਦਿਖੂਗੀ ਧੁੰਦ। ਤੇ ਲਓ ਜੀ, ਉੱਪਰ ਪਹੁੰਚ ਗਏ। ਆਰ ਐਨ ਗਿੱਲੀ ਦਿਖਦੀ ਹੋਣੀ ਤੁਹਾਨੂੰ ਟਾਇਲ। ਬੱਲੇ ਬੱਲੇ ਬੱਲੇ, ਆਹ ਤਾਂ ਕੋਈ ਜ਼ਿਆਦਾ ਹੀ ਚੋਇਆ ਵਾ ਇੱਧਰ ਨੂੰ। ਇੱਧਰ ਨੂੰ ਹਵਾ ਆਉਂਦੀ ਹੈ ਨਾ, ਹਾਂ ਸਾਰੀ ਗਿੱਲੀ ਹੈ। ਹੁਣ ਚੈੱਕ ਕਰੋ ਇਹ ਧੁੰਦ। ਸਾਹਮਣੇ ਕੈਮਰੇ 'ਚ ਤਾਂ ਘਰ ਦਿਖਦਾ, ਨੰਗੀ ਅੱਖ ਨਾਲ ਨਹੀਂ ਸਾਹਮਣੇ ਵਾਲਾ ਘਰ ਦਿਖਦਾ। ਇੱਧਰ ਵੀ ਦਿਖਦਾ ਘਰ। ਤੇ ਅੱਜ ਧੂਣੀ ਬਾਲਣੇ ਵਾਲਾ ਕੰਮ ਆਇਆ ਵਾ, ਤੇ ਵੈਸੇ ਵੀ ਲੋਹੜੀ ਓ ਅੱਜ, ਨਾਲੇ ਧੂਣੀ ਬਾਲਾਂਗੇ, ਨਾਲੇ ਲੋਹੜੀ ਮਨਾਵਾਂਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋ ਜੀ, ਸਵੇਰੇ ਦੇਖਿਆ ਸੀਗਾ ਕਿੰਨੀ ਧੁੰਦ ਸੀਗੀ, ਤੇ ਹੁਣ ਤਾਂ ਹੋ ਗਈ ਸ਼ਾਮ ਤੇ ਧੁੱਪ ਨਿਕਲੀ ਸੀਗੀ ਸੋਹਣੀ। ਪਹਿਲਾਂ ਤਾਂ ਲੱਗਿਆ, ਮੈਂ ਕਿਹਾ ਚੱਲ ਧੁੱਪ ਨਿਕਲਣੀ ਨਹੀਂ ਹੈਗੀ, ਪਰ ਧੁੱਪ ਨਿਕਲੇ ਹੀ ਸੋਹਣੀ। ਤੇ ਕੱਲ੍ਹ ਵੀਡੀਓ ਪਈ ਨਹੀਂ, ਕੱਲ੍ਹ ਹੋ ਗਈ ਸੀਗੀ ਥੋੜ੍ਹੀ ਸਿਹਤ ਢਿੱਲੀ। ਕੱਲ੍ਹ ਪਤਾ ਨਹੀਂ ਉੱਥੇ ਉੱਥੇ ਮੈਂ ਜੈਕਟ ਪਾ ਲਈ ਸੀਗੀ ਅੱਧੀਆਂ ਬਾਹਾਂ ਦੀ, ਪਤਾ ਨਹੀਂ ਉਹਦੇ ਕਰਕੇ ਠੰਡ ਲੱਗ ਗਈ ਸੀਗੀ। ਰਾਤ ਨੂੰ ਦੋ ਤਿੰਨ ਵਜੇ ਇਹੋ ਜਿਹਾ ਢਿੱਡ ਦੁਖਣ ਲੱਗਿਆ ਮੇਰਾ, ਵੱਟ ਕੱਢਤੇ ਬਈ, ਬਹੁਤ ਬੁਰਾ ਹਾਲ ਕਰਤਾ ਸੀਗਾ, ਉਲਟੀਆਂ ਲੱਗ ਗਈਆਂ। ਤੇ ਪਰ ਮੈਂ ਦਵਾਈ ਲਿੱਤੀ, ਬਿਨਾਂ ਦਵਾਈ ਤੇ ਠੀਕ ਹੋ ਗਿਆ ਨਾ ਮੈਂ। ਦਵਾਈ ਬਿਨਾਂ ਮੈਂ ਖਾਣਾ ਪੀਣਾ ਸਹੀ ਕਰ ਲਿਆ। ਸਵੇਰੇ ਖਾਧਾ ਦਲੀਆ ਬਣਾ ਕੇ ਨਾ, ਖਿਚੜੀ, ਸਵੇਰੇ ਖਿਚੜੀ, ਦੁਪਹਿਰ ਨੂੰ ਫੇਰ ਹਲਕਾ ਜਿਹਾ ਖਾਣਾ ਖਾਧਾ ਸੀਗਾ, ਸ਼ਾਮ ਨੂੰ ਫੇਰ ਹਲਕਾ। ਸ਼ਾਮ ਨੂੰ ਮੈਂ ਇੱਕ ਰੋਟੀ ਖਾਧੀ ਸਾਗ ਨਾਲ ਬਸ। ਕੀ ਖਾਣਾ ਪੀਣਾ ਸਹੀ ਰੱਖਣ ਨਾਲ ਵੀ ਆਪਣਾ ਆਪੇ ਆਟੋਮੈਟਿਕ ਸਰੀਰ ਸਹੀ ਹੋ ਜਾਂਦਾ ਆਪਣੇ। ਮੈਂ ਸਾਰਾ ਦਿਨ ਫਿਰ ਰੈਸਟ ਕਰੀ ਐਨ ਪੈ ਕੇ, ਵੀ ਘੁੰਮਿਆ ਫਿਰਿਆ ਨਹੀਂ, ਬਾਹਰ ਨਿਕਲਿਆ ਨਹੀਂ। ਹਾਂਜੀ,
ਫਿਰ ਮਨਚੂਰੀਅਨ ਵਗੈਰਾ ਖਰਾਬ ਹੋ ਗਿਆ।
ਉੱਥੇ ਮਨਚੂਰੀਅਨ ਖਰਾਬ ਹੋ ਗਿਆ, ਉਹਨੇ ਸ਼ਾਇਦ ਖਰਾਬ ਕਰਿਆ, ਪਤਾ ਨਹੀਂ ਫੂਡ ਪੋਇਜ਼ਨਿੰਗ ਹੋ ਗਈ ਸੀਗੀ ਕੀ, ਰੱਬ ਜਾਣੇ ਉਹ ਇੱਥੇ ਇੱਕ।
ਠੰਡ ਵੀ ਲੱਗੀ ਹੈ, ਸ਼ਰਟ ਪਾ ਕੇ ਫਿਰਿਆ।
ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ happy Lohri. ਮੈਂ ਕਹਿਣਾ ਹੀ ਭੁੱਲ ਗਿਆ ਸੀਗਾ ਸ਼ੁਰੂ 'ਚ। ਤੇ ਹੁਣ ਬਾਲਾਂਗੇ ਲੋਹੜੀ ਸ਼ਾਮ ਨੂੰ। ਵੈਸੇ ਸ਼ਾਮੇ ਹੋ ਚੱਲੀ ਸਾਡੇ ਦੋ। ਪਹਿਲਾਂ ਤਾਂ ਸਾਡੇ ਚਾਰੇ ਘਰ ਇਕੱਠੇ ਹੁੰਦੇ ਸੀਗੇ, ਇਕੱਠੇ ਲੋਹੜੀ ਬਾਲੇ ਕਰਦੇ ਸੀਗੇ, ਤੇ ਹੁਣ ਫਿਰ ਤਿੰਨ ਰਹਿ ਗਏ। ਹੁਣ ਹੌਲੀ ਹੌਲੀ ਸਾਡੇ ਦੋ ਘਰ ਇਕੱਠੇ ਰਹਿ ਗਏ ਹੁਣ, ਸਾਡਾ ਤੇ ਮਾਸੜ ਦਾ ਘਰ।
ਦੋ ਰਹਿ ਗਏ।
ਤੇ ਉੱਧਰ ਜੈਸਮੀਨ ਦੀ ਕਰਨ ਦਾ ਘਰ ਉੱਧਰ ਚਲੇ ਗਿਆ, ਅਮਨੇਚਰਾਂ ਦਾ ਘਰ ਦੂਜੀ ਸਾਈਡ ਹੈ। ਪਹਿਲਾਂ ਸਾਰੇ ਅਸੀਂ ਅਮਨੇਚਰਾਂ ਦੇ ਘਰ ਉੱਥੇ ਸਾਡਾ ਇਕੱਠੇ ਘਰ ਹੁੰਦਾ ਤਾ ਨਾ ਅਮੀ, ਸਾਰੇ ਮੇਰੇ ਦਾਦਿਆਂ ਦਾ।
ਉੱਥੇ ਤੇ ਫਿਰ ਆ ਕੇ ਬਾਹਰ ਘਰ ਪਏ। ਪਹਿਲਾਂ ਪਾਇਆ ਮਾਸੜ ਨੇ ਘਰ ਬਾਹਰ, ਫਿਰ ਪਾਇਆ ਅਸੀਂ, ਫਿਰ ਵਿੱਕੀ ਰਾਂ ਸਭ ਤੋਂ ਪਹਿਲਾਂ
ਵਿੱਕੀ ਰਾਂ ਨੇ। ਹਾਂ, ਆਪਾਂ ਐਂਡ ਚ ਆਏ ਸਭ ਤੇ।
ਸਰ ਨੂੰ ਐਂਡ ਨਹੀਂ, ਪਹਿਲਾਂ ਵਿੱਕੀ ਅਚਰਾ ਨੇ ਘਰ ਪਾਇਆ, ਫਿਰ ਮਾਸੜ ਰਾਂ ਨੇ, ਫਿਰ ਆਪਾਂ ਨੇ,
ਪਹਿਲਾਂ ਮਾਸਾ ਆਪਾਂ ਐਂਡ ਚ ਆਏ।
ਆਪਾਂ ਐਂਡ 'ਚ ਆਏ ਆ। ਸਾਡਾ ਉਹਨਾਂ ਨੇ ਫਿਰ ਦੂਈ ਲੋਕੇਸ਼ਨ ਬਦਲੀ, ਵਿੱਕੀ ਅਚਰਾ ਨੇ ਆਪਣੀ, ਸਾਡੀ ਲੋਕੇਸ਼ਨ ਉੱਥੇ ਹੋ ਰਹੀ।
ਇਹ ਬਾੜੇ ਤੇ ਬਾੜੇ ਖੇਤ ਖੇਤਾਂ
ਹੂੰ ਸਾਡਾ ਪਿਛਲੇ ਪਾਸੇ ਸਾਰਾ ਟੋਬੇ ਹੀ ਟੋਬੇ ਹੁੰਦੇ ਤੇ ਇੱਧਰ, ਜਿੱਥੇ ਹੁਣ ਆਹ ਪਿਛਲੇ ਸਾਈਡ ਘਰ ਦਿਖਾਉਂਦਾ ਤੁਹਾਨੂੰ ਮੈਂ, ਆਹ ਜਿਹੜੇ ਘਰ ਪਏ ਵੇ ਸਾਰੇ ਇੱਧਰ ਟੋਬੇ ਹੀ ਟੋਬਾ ਹੁੰਦਾ ਤਾ ਸਾਡਾ।
ਸਾਰੇ ਖੇਤਾਂ ਚ।
ਤਾਂ ਹੀ ਤੁਸੀਂ ਪਹਿਲਾਂ ਘਰ ਦੇਖਿਆ ਹੋਣਾ, ਸਾਡਾ ਘਰ ਦਾ ਮੂੰਹ ਨਾ ਉੱਧਰ ਨੂੰ ਸੀਗਾ, ਇੱਧਰ ਨੂੰ ਨਹੀਂ ਸੀਗਾ ਮੂੰਹ ਸਾਡਾ, ਉੱਧਰ ਨੂੰ ਸੀਗਾ। ਪਿੱਛੇ ਜਿਹੜੀ ਆ ਸੜਕ ਜਾਂਦੀ, ਕੋਈ ਸੜਕ ਨਹੀਂ ਸੀਗੀ, ਕੋਈ ਕੁਝ ਵੀ ਨਹੀਂ ਤਾਂ ਖੰਡਰੇ ਦਾ ਨਾ ਵੀ ਪਿੱਛੇ ਪਹਿਲਾਂ
ਸੜਕ ਖੇਤ ਤੇ
ਖੇਤ ਤੇ ਮੈਂ ਪੱਕਾ ਰਸਤਾ ਨਹੀਂ ਤਾਂ ਕੋਈ।
ਕੱਚਾ ਰਸਤਾ ਕੱਚਾ ਤਾਂ
ਇੱਧਰ ਵੀ ਟੋਬਾ ਜੀ, ਛੱਪੜ ਜੀ ਹੁੰਦੀ ਇੱਧਰ, ਇੱਧਰ ਛੱਪੜ ਜੀ ਹੁੰਦੀ ਸੀ ਸਾਰੀ। ਉਹ ਇਹ ਪੰਮੋ ਆ
ਪਤਾ ਨਹੀਂ ਕਿਹੜਾ ਨਿਆ।
ਨਿਆਣੇ ਦੂਏ।
ਲੋਹੜੀ ਵੀ ਲਾਣਾ।
ਲੋਹੜੀ ਵੀ ਲੋਹੜੀ, ਉਹ ਕੌਣ ਆ ਗਿਆ
ਲਾ ਉਹ ਲਾ ਸ਼ੂ ਆਉਗੇ।
ਹਾਏ, ਲੋਹੜੀ ਮੰਗਣ ਆ ਗਿਆ ਕਾਕਾ, ਲੋਹੜੀ ਮੰਗਣ ਆ ਗਿਆ।
ਹੈ? ਓਹੋ
ਇੱਕ ਗੱਲ ਦੱਸੀ,
ਹਾਂ
ਹਾਏ ਹਾਏ, ਸੱਚੀ
ਇੱਕ ਗੱਲ ਪੁੱਛੀ।
ਹਾਂ
ਹਾਏ ਹਾਏ, ਬਿਸਕੁਟ ਬਿਸਕੁਟ ਲਿਆਇਆ।
ਸਰਵ ਦੇ ਮੰਮੀ,
ਹੈ,
ਹਾਏ, ਮੈਂ ਵੀ ਤੈਨੂੰ ਬਿਸਕੁਟ ਦੇਣੇ ਆ।
ਸਰਵ ਦੇ ਮੰਮੀ ਤੇ
ਮੈਨੂੰ ਕੀ ਪਤਾ, ਮੈਨੂੰ ਸੁਪਨੇ ਆਉਂਦੇ ਆ।
ਹਾਂ, ਤਾਂ ਫਿਰ ਤਾਂ ਤਾਂ ਦੇਖੀ ਨਹੀਂ ਵੀਡੀਓ।
ਦੇਖੀ ਉਹਦਾ ਪਿਛਲੇ ਸਾਲ ਚ ਹਸਪੀਟਲ ਚ ਤੀ, ਉਹ ਲੈ ਗਿਆ ਦੋ ਹਜ਼ਾਰ ਪੱਚੀ, ਉਹ ਪੱਚੀ ਦੀ ਵੀਡੀਓ ਆ ਦੋ ਹਜ਼ਾਰ ਪੱਚੀ ਦੀ ਉਹ ਪਾਈ,
ਲੈ ਮੈਂ ਕਿਹਾ ਫਾ ਚੌਥੇ ਹੁਣ ਦੋ ਹਜ਼ਾਰ ਛੱਬੀ ਆ ਗਏ।
ਉਹ ਪੱਚੀ ਚ ਬਣਾਈ ਦੀ ਪਾਈ, ਛੱਬੀ ਚ ਆ ਜਾ, ਅੰਦਰ ਨੂੰ ਆ ਜਾ।
ਤੈਨੂੰ ਨਹੀਂ ਦੇਣੇ ਹੈਗੇ
ਅਸੀਂ ਲਾਟੂ ਆਉਗੇ
ਦਿਖਾਈ ਕਿਆ ਕਿਆ ਲੈ ਲੈ ਕੇ ਆਈ ਆ।
ਬਿਸਕੁਟ, ਦੂਏ ਖਾਣੇ ਵਾਲੇ ਆ।
ਮੈਨੂੰ ਲੱਗਿਆ ਲੋਹੜੀ ਮੰਗਣ ਆਈ ਹੈ ਕੁੜੀ।
ਲੋਹੜੀ ਨਹੀਂ ਬਣਨੀ।
ਬਾਨੀ ਲਾਟੂ ਆਉਗੇ।
ਕਿੰਨੇ ਵਜੇ?
ਛੇ।
ਛੇ ਤਾਂ ਵੱਜ ਗਏ ਹੈ।
ਅੱਜ ਅੱਛੀ ਲਾੜੀ ਮੈਂ ਲਾੜੀ।
ਜਲਾ ਲਈ, ਲਾ ਲਈ, ਆਪਾਂ ਵੀ ਬਾਲ ਗਏ। ਪੰਮੋ ਦਾ ਲੰਘ ਗਿਆ। ਇਹ ਦੇ ਇਹਦਾ ਸੌਰਵ ਜੋਸ਼ੀ ਦੇ ਵਲੌਗ ਮੰਮੀ ਹੈ ਵੀ ਕਹਿੰਦਾ ਸੌਰਵ ਜੋਸ਼ੀ ਦੀ ਮੰਮੀ ਦੇਖੀ ਕਿੱਥੇ ਆ?
ਹਾਂ,
ਮੈਂ ਕਿਹਾ ਘਰੇ ਹੀ ਆ ਆਪਣੇ। ਕਹਿੰਦਾ ਲੈ ਘਰੇ ਕਿੱਥੇ? ਕਹਿੰਦਾ ਹਸਪੀਟਲ ਜਾ। ਉਹਦੇ ਵਲੌਗ ਦੇਖਦਾ ਹੁੰਦਾ ਇਹ, ਉਹ ਦੱਸਦਾ ਸੀਗਾ ਮੈਨੂੰ।
ਅੱਛਾ।
ਉਹਦੇ ਵਲੌਗ ਹੈਗੇ ਆ, ਮੈਂ ਕਿਹਾ ਦਸ ਜਾਂ ਪੰਦਰਾਂ ਦਿਨ ਪੁਰਾਣੇ ਵਲੌਗ ਆ, ਹਾਲੇ ਪੱਚੀ ਵਲੌਗ ਚੱਲਦੇ ਉਹਨਾਂ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤੈਂ ਮੇਰੀ ਬੋਲ ਖੋਤੀ, ਤੈਂ ਮੇਰੀ ਬੋਲ ਕਾਹਤੇ ਖੋਤੀ?
ਕਿੱਥੇ? ਥੱਲੇ ਪਈ ਉਹਦੇ।
ਕਿਹਦੇ ਥੱਲੇ?
ਆ ਜਾ ਦੱਸੋ।
ਆ ਦੱਸ ਮੈਨੂੰ ਕਿੱਥੇ ਪਈ ਬੋਲ। ਮੈਨੂੰ ਬੋਲ ਦੱਸਣਾ ਹੀ ਹੁਣ। ਕੱਲ ਬੋਲ ਨਾਲ ਖੇਡਦੀ ਸੀ, ਮੇਰੀ ਬੋਲ ਖੋਤੀ ਹੈ ਨਾ। ਜੇ ਬੋਲ ਨਾ ਲੱਭੀ ਫੇਰ ਦੱਸ ਬਾਈ ਕਿਹਦੇ ਥੱਲੇ? ਲੈ ਦੇਖ ਲੈਂਦੇ ਆ
ਇਹਦੇ ਥੱਲੇ।
ਇਹਦੇ ਥੱਲੇ।
ਉਹ ਉਹ ਉਹ
ਕਿੱਥੇ ਆ ਉਹ? ਹੈਗੀ ਹੈਗੀ ਬਈ, ਹੈਗੀ, ਮਿਲ ਗਈ ਮਿਲ ਗਈ ਮਿਲ ਗਈ।
ਚੱਲ ਕੱਢ।
ਲੈ ਹੁਣ ਥੋੜੀ ਕੱਢਣੀ, ਰਹਿਣ ਦੇ।
ਮੈਂ ਖੇਲਣਾ ਹੈ, ਖੇਲਣਾ ਹੈ।
ਹੈਂ, ਇਹਨੇ ਬਾਲ ਖੋਤੀ ਮੇਰੀ ਬਈ।
ਹੁਣ
ਕੱਲ ਨਵੀਂ ਬੋਲ ਲੈ ਕੇ ਗਈ ਤੀ ਦੂਈ ਬੜੀ।
ਹਾਂ,
ਇਹਨੇ ਥੱਲੇ ਗਈ।
ਥੱਲੇ ਗਈ।
ਉਹ ਬਈ ਆ ਜਾ, ਤੈਨੂੰ ਦਿਖਾਵਾਂ। ਇੱਧਰ ਬਈ ਆ ਰਿਹਾ, ਉਰੇ ਬਈ ਆ ਰਿਹਾ, ਉਰੇ ਉਰੇ।
ਤੈਨੂੰ ਛੋਟੀ ਜਿਹੀ ਮਹਿੰਗੀ ਨਾ ਤਾਂ ਹਲਕੀ ਜਿਹੀ ਉਹ ਛੋਟੀ ਜਿਹੀ ਦੇਣੀ ਹੈ।
ਗੱਦੇ ਵਾਲੀ ਬਾਲ ਕਿੱਥੇ ਗੇਰਤੀ ਤੀ ਤੇ?
ਇਹਨੂੰ ਮੈਨੂੰ ਨਹੀਂ ਪਤਾ।
ਮੈਂ ਦੇਖੀ ਕਿਤੇ ਬਈ, ਬਾਹਰ ਪਈ ਸ਼ਾਇਦ। ਆਇਆ।
ਮੈਂ ਬਾਹਰ ਨਹੀਂ ਗਈ, ਉਧਰ ਹੀ ਆਈ ਹੈ।
ਹਾਂ, ਕਿੱਥੇ?
ਖਾਣਾ ਬੱਚਾ।
ਮੈਂ ਦੇਖੀ ਤੇ ਪਈ ਹੁਣ ਕਿਤੇ।
ਮੈਨੂੰ ਨਹੀਂ ਪਤਾ।
ਆਇਆ ਲੱਭੀ ਹੈ।
ਇੱਧਰ ਹੀ ਗਈ।
ਆ ਰੇ ਬਈ, ਆ ਰੇ ਬਈ, ਮਿਲ ਗਈ।
ਇੱਥੇ ਗਈ।
ਪੁੱਛੇਗਾ ਕਿੱਥੇ ਗਈ ਤੀ ਬਾਲ ਤੂੰ?
ਬਹੁਤ ਕਿੱਥੇ ਗਈ ਤੂੰ?
ਕਿੱਥੇ ਗਈ ਤੀ ਤੂੰ?
ਕਿੱਥੇ ਗਈ ਤੀ?
ਉਹਦਾ ਮੂੰਹ, ਸਾਰਾ ਮੂੰਹ ਤਾਂ ਖਾ ਗਈ ਤੂੰ ਉਹਦਾ। ਤੂੰ ਮੂੰਹ ਕਿੱਥੇ ਆ ਉਹਦਾ?
ਮੈਂ ਪਤਾ ਨਹੀਂ। ਹਾਂ
ਉਹ ਬਾਲ ਨਹੀਂ ਕੱਢਣੀ।
ਹਾਂ
ਲੈ ਬਿਸਕੁਟ ਰੱਖ ਦਵਾਂ ਇਹ।
ਨਾ।
ਹੂੰ, ਖਾਣੇ ਆ।
ਮੈਂ ਮਾਮੀ ਲੈ ਕੇ ਗਈ।
ਤੇ ਅਸੀਂ ਲੋਹੜੀ ਬਾਲਾਂਗੇ ਉਹ ਸਾਹਮਣੇ ਉੱਥੇ, ਉੱਥੇ ਬਾਲਦੇ ਹੁੰਦੇ ਸਾਰੇ ਸਾਡੇ ਘਰ ਦੇ ਰਲ ਕੇ। ਹੂੰ, ਤੇ ਅੱਜ ਮੌਸਮ ਬਹੁਤ ਸੋਹਣਾ ਬਈ। ਪਾਠ ਲੱਗ ਗਿਆ। ਹੂੰ, ਪੰਮੂ ਕਹਿੰਦਾ ਮੈਂ ਛੇ ਵਜੇ ਆਉਂਗਾ, ਛੇ ਵਜੇ।
ਪੂਰੇ ਛੇ ਵਜੇ ਆ ਜਾਣਾ ਨਾ।
ਟਾਈਮ ਦਾ ਵੀ ਪੱਕਾ ਬਹੁਤ, ਜਿਹੜੇ ਟਾਈਮ ਗਿਆ ਤਾਂ ਉਹ ਟਾਈਮ ਆਉਣਾ ਹੀ ਆਉਣਾ ਉਹਨੇ। ਕਿਆ ਦੇਖ, ਉਹ ਕਾਕਾ ਕਿੱਥੇ ਤੁਹਾਡਾ ਛੋਟਾ ਜਿਹਾ?
ਉਹ ਉਹ ਕਿਆ ਪਤਾ ਨਹੀਂ,
ਕਿੱਥੇ ਗਿਆ ਵਾ ਤਾਂ? ਨਾਮ ਕਿਆ ਉਹਦਾ?
ਪਤਾ ਨਹੀਂ
ਨੇ ਤੂੰ ਉਹਦੀ ਭੈਣ ਨਹੀਂ ਹੈਗੀ?
ਹੈਗੀ।
ਫੇਰ ਤੈਨੂੰ ਨਾਮ ਨਹੀਂ ਪਤਾ।
ਓਏ,
ਲੈ ਚਲੋ ਜੀ। ਤੇ ਲੋ ਜੀ, ਮੇਨ ਚੀਜ਼ ਤਾਂ ਰਹੇਗੀ ਸੀਗੀ, ਤੇ ਹੁਣ ਲੈ ਕੇ ਆਈਏ ਜਾ ਕੇ ਤਿਲ। ਹੋਰ ਇੱਕ
ਟਾਈਮ ਵੀ ਦੱਸ ਹੈ।
ਮੈਂ ਵੀ ਆਉਂਗੀ, ਮੈਂ ਵੀ ਆਉਂਗੀ ਜੀ।
ਤਿਲ, ਇੱਕ ਟਾਈਮ ਵੀ ਦਾ ਥੈਲ। ਕਿੱਥੇ ਜਾਊਂਗੀ? ਕਿੱਥੇ?
ਇੱਧਰ
ਕਿਹਦੇ ਕੋਲ
ਤੇਰੇ ਕੋਲ, ਤੇਰੇ ਕੋਲ।
ਹੈ? ਬਿੱਲੂ ਅੰਕਲ ਕੋਲ। ਚਲੋ ਫੇਰ ਚੱਲੀਏ, ਕਰੀਏ ਬੋਲਟ ਸਟਾਰਟ। ਦੋ ਦਿਨ ਬਾਅਦ ਕਰਨ ਲੱਗਿਆ, ਦੋ ਤੋਂ ਵੀ ਤਿੰਨ ਦਿਨ ਹੀ ਹੋ ਗਏ, ਪਤਾ ਨਹੀਂ ਸਟਾਰਟ ਹੋਣਾ ਪਤਾ ਨਹੀਂ ਨਹੀਂ। ਤੇ ਲੋ ਜੀ, ਠੰਡ ਬਹੁਤ, ਆਪਣੀ ਸੇਫਟੀ ਕਰ ਲਈ ਹੈ ਪੂਰੀ। ਜੈਕਟ ਪਾ ਲਈ ਆਪਣੇ, ਦੋ ਦੋ ਕੋਟੀਆਂ ਪਾ ਲਈਆਂ। ਤੇ ਚੱਲੀਏ ਚੱਲੀਏ, ਚਲੋ ਬਈ। ਘੁੰਮ ਜਾ ਘੁੰਮ ਜਾ, ਚੱਲ ਬਈ। ਕੱਪੜੇ ਲਵੇੜਦੇ ਮੇਰੇ, ਚਾਬੀ ਰਹਿ ਗਈ ਜੇਬ 'ਚ। ਗੱਡੀ ਲੈ ਚੱਲੀ, ਗੱਡੀ ਗੱਡੀ ਲੈ। ਚਲੋ ਬਾਈ ਚੱਲੀਏ। ਹੋ ਗਿਆ ਮੁੰਡਾ।
ਪਾਪਾ ਕਿੱਥੇ ਚੱਲੇ ਆ? ਚੀਜੀ ਨੇ
ਮੰਮਾ ਤੋਂ ਵਾਲਾ ਤਾਂ ਲਿਆ।
ਬਸ ਠੀਕ ਹੈ, ਫਿਰ ਲੈਣੀ ਹੈ ਫਿਰ ਰਹਿਣੀ ਹੈ।
ਹਾਏ ਹਾਏ, ਆ ਗਿਆ ਆ ਗਿਆ ਕਾਕਾ।
ਸਾਈਡ ਹੋ ਜਾ, ਸਾਈਡ ਹੋ ਜਾ, ਸਾਈਡ ਅੰਦਰ ਜਾ ਜਾ।
ਕਿਆ ਲਿਆਇਆ ਕਾਕਾ?
ਫਰੂਟੀ ਫਰੂਟੀ ਉਹ ਮੂੰਹ ਦੇਖ, ਮੂੰਹ ਦੇਖ
ਮਾਜਾ ਠੰਡ ਵਿੱਚ, ਠੰਡ ਵਿੱਚ।
ਫਰੂਟੀ।
ਮੁਝੇ
ਕਿਆ ਕਿਆ ਦੇ ਲੈ ਵੀ ਕਿਹਦਾ ਆਈ ਹੈ? ਨਹੀਂ ਬਈ, ਕੁੜੀ ਨੇ ਨਹੀਂ ਪੀਤੀ ਫਰੂਟੀ, ਨਹੀਂ ਪੀਤੀ ਬਈ।
ਪੀਤੀ ਨਹੀਂ, ਪੀਤੀ ਨਹੀਂ, ਹਾਂ
ਨਹੀਂ ਨਹੀਂ, ਕੁਛ ਨਹੀਂ ਪੀਤਾ, ਪੀਤੀ ਨਹੀਂ ਬਈ। ਮੂੰਹ ਅੱਡ ਕੇ ਦਿਖਾ ਲੇਗਾ, ਪੀਤੀ ਨਹੀਂ।
ਪੀਤੀ ਨਹੀਂ।
ਉਹ ਦਿਖਦੀ ਹੈ ਨਾ।
ਹਾਏ ਹਾਏ, ਬੈਠੀ ਆ ਮੂੰਹ ਚ ਦਿਖਦੀ ਹੈ।
ਆ ਲਓ ਤਿਲ
ਸੈੱਲ ਲਿਆਂਦਾ ਹੈ?
ਆ, ਤਿਲ ਅੱਧਾ ਅੱਧ ਕਰ ਦੋ,
ਅੱਧ ਕਿਹਦੇ ਆ?
ਅੱਧੇ ਇਹਨਾਂ ਨੂੰ ਦੇਣੇ।
ਕਿਹਨਾਂ ਨੂੰ? ਸ਼ੁਭਰਾਂ ਨੂੰ।
ਹਾਂ, ਮੈਂ ਕਿਹਾ ਦਾਦਾ ਦੇ ਦੇ, ਉਹਨਾਂ ਨੇ ਵੀਹ ਦੇ ਦੇ ਦਿੱਤੇ।
ਠੀਕ ਹੈ,
ਕਹਿੰਦੇ
ਚੱਲ
ये क्या
ਅੱਧਾ ਘਰ ਜਾ ਕੇ ਕਰ ਲਈ ਕਹਿੰਦੇ।
ਕੋਈ ਨੀ।
ये क्या है?
ਠੀਕ ਹੈ,
ਇਹ ਚੀਜ਼ੀ ਖਾ ਲਾ ਕੇ ਹਮਾਰੇ ਮੂੰਹ ਅੱਡ।
ਚਲੋ ਹੁਣ ਲੋਹੜੀ ਬਾਲ ਲਓ, ਜਾਓ ਸ਼ੁਭੋ,
ਹੂੰ
ठीक है और
ਲੋਹੜੀ ਬਾਲ ਲਓ।
ਆ ਲਓ ਸੈੱਲ ਵੀ ਟਾਈਮ ਵੀ ਦਾ ਸੈੱਲ ਤੇਰੇ ਥੋੜੀ ਹੈ, ਘੜੀ ਦੇ ਟਾਈਮ ਪੀਸ ਦੇ ਸੈੱਲ ਲੈ।
मेरे
ਨੱਚੀ, ਢੋਲਕੀ ਵੱਜਦੀ ਹੈ,
ਢੋਲਕੀ ਉਹਦੀ ਡਿੱਗ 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 ਡਿੱਗ। ਹੈਪੀ ਲੋਹੜੀ ਹੈਪੀ ਲੋਹੜੀ।
ਨੱਚੀ।
ਕਿ ਮੈਂ ਤਾਂ ਲੋਹੜੀ ਲੈ ਕੇ ਜਾਊਂ, ਆਊਂ ਮੈਂ ਜਾਊਂ, ਮੈਂ ਲੋਹੜੀ ਲੈ ਕੇ ਜਾਊਂ। ਸਿੱਧੀ ਹੋ ਜਾ, ਫਿੰਗਰਾਂ ਪਾ। ਚਲੋ ਜੀ ਬਈ ਸ਼ੁਭ
ਆ ਤੈਨੂੰ ਬਿਸਕੁਟ ਦੇਤੇ, ਲੈ ਵਿੱਚ ਤਿਲ ਦੇਤੇ ਨਾਲੇ।
ਬਿਸਕੁਟ ਦੇ ਦੇ ਤੈਨੂੰ, ਨਾਲ ਤਿਲ ਦੇ ਦੇ। ਮੈਂ ਘਰ ਜਾ ਕੇ ਕਹੂੰਗਾ ਨਾ ਸ਼ੁਭ ਨੇ ਫਰੂਟੀ ਪੀਤੀ ਹੈ ਨਾ ਠੰਡਾ ਪੀਤਾ, ਠੀਕ ਹੈ?
पीता है।
ਪੀਤਾ ਹੈ?
ਪੀਤਾ ਏ ਕਿ ਨਹੀਂ ਪੀਤਾ? ਨਹੀਂ ਪੀਤਾ। ਪੀ ਲੈ ਫਟਾਫਟ, ਫਿਰ ਚੱਲੀਏ।
ਆ ਆ ਆ ਵੀ ਲੈ ਜਾ, ਘਰ ਨੂੰ ਲੈ ਕੇ ਜਾਣੀ ਹੈ, ਲੈ ਕੇ ਜਾਣੀ ਹੈ,
ਆ ਵੀ ਲੈ ਲੈ, ਗੰਨੇ ਦਾ ਰਸ ਹੈ ਇਹ।
ਲੈ ਜਾਓ, ਖੀਰ ਚ ਪਾ ਲਿਓ
ਖੀਰ ਬਣਾ ਲਿਓ ਅੱਜ, ਅਸੀਂ ਵੀ ਅੱਜ ਖੀਰ ਬਣਾਉਣੀ ਗੰਨੇ ਦੇ ਰਸ ਵਾਲੀ। ਐਵੇਂ ਗੰਨੇ ਦੇ ਰਸ ਵਾਲੀ, ਵਿੱਚੇ ਦੁੱਧ।
ਗੰਨੇ ਦੇ ਰਸ ਵਾਲੀ, ਵਿੱਚ ਦੁੱਧ ਪਾ ਦੇਣਾ।
ਚੱਲ ਰੱਖ ਦੋ।
ਚਲ ਜਾਓ, ਲੈ ਜਾਓ ਠੰਡਾ।
ਚਲੋ ਬਈ।
ਕਿ ਮੰਮੀ ਤੇਰੇ ਵਾਸਤੇ ਠੰਡਾ ਲੈ ਆਇਆ।
ਹਾਂ ਹਾਂ,
ठंडा थोड़ी है,
ਜੂਸ ਹੈ, ਜੂਸ, ਜੂਸ ਹੈ।
ਜੂਸ ਹੈ ਗੰਨੇ ਦਾ,
ਮੰਮੀ ਨੂੰ ਪੁੱਛ ਕੇ ਦੇਖੀ।
ਗੰਨੇ ਦਾ ਜੂਸ ਹੈ। ਚੱਲ ਚੱਲੀ ਆ ਜਾ।
मिट्टी है,
ਮਿੱਠੀ।
ਕਿਆ ਮਿੱਟੀ ਕਿਹੜੇ ਰੰਗ ਦੀ ਹੁੰਦੀ ਹੈ?
मिट्टी
ਉਹ ਆਪਣਾ ਦੂਜਾ ਲਿਫਾਫਾ ਵੀ ਚੱਕ ਲੈ ਜਾ।
ਦੂਜਾ ਲਿਫਾਫਾ ਚੱਕ ਬਈ ਆਪਣਾ।
मिट्टी है यार,
ਮਿੱਟੀ ਥੋੜੀ ਹੈ, ਗੰਨੇ ਦਾ ਰਸ ਹੈ, ਗੰਨੇ ਦਾ ਰਸ। ਆ ਦੇਖ,
मिट्टी है।
ਸੁੰਘ ਕੇ ਦੇਖ ਲੈ, ਤੇਰੀ ਸ਼ਕਤੀ ਹੋਣੀ ਨੱਕ ਵਾਲੀ। ਕਿਆ ਹੈ ਫੇਰ? ਮਿੱਟੀ ਹੈ, ਗੰਨੇ ਦਾ ਰਸ ਹੈ।
ਮਿੱਟੀ
ਲੈ ਆ ਚੱਕ ਆਪਣੇ ਬਿਸਕੁਟ, ਬਿਸਕੁਟ ਚੱਕ ਆਪਣੇ ਬਿਸਕੁਟ।
ਆ ਵੀ ਕੁੱਤਾ ਨਹੀਂ ਖਾਊਂਗੀ ਮੈਂ।
ਹੈਂ?
ਆ ਵੀ ਕੁੱਤਾ ਨਹੀਂ ਖਾਊਂਗਾ।
ਚੱਲ ਵੇ ਚੱਲੀਏ ਘਰ ਨੂੰ, ਚਲੋ ਚਲੋ ਬਈ ਚਲੋ।
ਚਲੋ ਜੀ। ਇਹਨੂੰ ਨਾ ਰੱਖ।
ਨਹੀਂ ਨਹੀਂ, ਮੇਰੇ ਨਹੀਂ ਹੈਗੇ, ਮੈਂ ਨਹੀਂ ਰੱਖਣੇ ਉਰੇ। ਆ ਜਾ।
ਪਿਆ ਦੇ ਦੇ ਕੰਨੇ ਦਾ ਲਾਚ।
ਕਿਹੜੇ? ਚੱਲ ਮੈਂ ਤੇਰੇ ਨਾਲ ਹੀ ਐ, ਚੱਲ। ਉਹ ਤੂੰ ਚੱਲ।
ਨਹੀਂ, ਤੂੰ ਦੇ ਦੇਣਾ ਕੰਨੇ ਦਾ ਲਾਚ ਮੈਨੂੰ ਦੇ ਦੇ।
ਚੱਲ ਠੀਕ, ਭਾਰੀ ਐ, ਤੂੰ ਚੱਕੂਗੀ ਕਿੱਦਾਂ?
ਆ ਤੂੰ ਇੱਥੇ।
ਚੱਲ ਵੀ ਚੱਲੀਏ। ਤੇ ਲੋ ਜੀ, ਸ਼ੁਭ ਨੂੰ ਤਾਂ ਘਰਾਂ ਛੱਡਿਆ ਏ ਤੇ ਇੱਧਰ ਮੰਮੀ ਜੀ ਬਣਾਉਣ ਲੱਗੇ ਵੇ ਰਸ ਵਾਲੀ ਖੀਰ।
ਖੀਰ।
ਤੁਹਾਨੂੰ ਦਿਖਾਉਂਦਾ ਮੈਂ।
ਨਾ ਰਸ ਤਾਂ ਹਜੇ ਵਾਲੀ ਦਿੱਤਾ ਵਾ, ਠੰਡਾ ਹੋ ਜਾਵੇ ਫਿਰ ਪਾ।
ਅੱਛਾ, ਮੈਂ ਤੁਹਾਨੂੰ ਦਿਖਾਉਂਦਾ ਹੁਣ। ਤੇ ਇੱਧਰ ਆ ਗਈ ਆਪਣੀ ਖੀਰ। ਕਿਆ ਕਹਿੰਦੇ ਹੁੰਦੇ ਆ ਮੰਮੀ?
ਰਸ ਪੋਰ ਇੰਨੀ ਮਾਂ ਖਾਧੀ।
ਔਰ ਇੰਨੀ ਮਾਂ ਖਾਦੀ।
ਮਾਂ ਖਾ
ਤੇ ਇੱਧਰ ਸਾਡਾ ਹੈਗਾ ਗੰਨੇ ਦਾ ਰਸ। ਮੰਮੀ ਜੀ ਨੇ ਉਬਾਲੀ ਦੇਤਾ,
ਵਾਲੀ ਦੇਤਾ ਠੰਡਾ ਕਰਕੇ।
ਠੰਡਾ ਕਰਕੇ ਪਾਉਂਗੇ।
ਹਾਂ, ਫਿਰ ਭੁੰਨ ਕੇ ਪਾ ਲੂੰਗੀ।
ਉੱਧਰ ਵੀ ਦੇ ਆਇਆ ਤਾਂ ਕਹਿੰਦੇ ਜਾਂ ਤਾਂ ਖੀਰ ਬਣ ਜੂਗੀ ਜਾਂ ਤਾਂ ਪੀਏ ਲਵਾਂਗੇ।
ਕਿਆ ਕਹਿੰਦੇ? ਹਾਂ,
ਮੈਂ ਖੀਰ।
ਇੱਕ ਚੀਜ਼ ਹੀ ਹੋਣੀ ਹੈ ਕਿਆ?
ਹਾਂ, ਚਲੋ ਵੀ ਬਣਾ ਕੇ ਦਿਖਾਉਂਦੇ ਆ।
ਚੱਲ ਹੁਣ ਫਿਰ ਲੋਹੜੀ ਉਹ ਕਰੋ ਬਾਲੋ।
ਬਾਲੀਏ ਕਿ ਪੁੱਛ ਲਓ ਉੱਧਰ ਮੈਂ ਜਾ ਕੇ।
ਹੂੰ, ਪੁੱਛਿਆ ਬੜੀ ਮਾਂ ਨੂੰ ਜਾ ਕੇ।
ਹੂੰ ਲਓ ਜੀ,
ਨਾ ਨਾ, ਆਹ ਇਹਨੂੰ ਤਾਂ ਬਹੁਤ ਛੇਤੀ ਲੱਗਦੀ ਹੈ। ਇਹਨੂੰ ਅਹ ਜਿਹੜੀ ਆ।
ਅੱਕ ਜੇ ਪੱਤੇ ਜੇ।
ਹਾਂ, ਇਹ
ਗੰਨੇ ਦੀ ਪੱਤੀ ਹੈ।
ਹਾਂ,
ਪੱਤੀ ਹੈ, ਉਹੀ ਲਿਆਉਂਦਾ ਚੁੱਲ੍ਹੇ ਕੋਲ ਵੀ ਰੱਖ ਦਿੰਦੇ ਆ। ਡੈਡੀ ਨੇ ਮੁੱਛੇ ਜਿਹੇ ਕਰਕੇ ਲਿਆਉਂਦਾ ਥੈਲੇ 'ਚ ਪਾ ਕੇ, ਜਦੋਂ ਮੁੱਕ ਜਾਂਦੀ ਫਿਰ ਮੁੜ ਕੇ ਜਗਾੜੇ ਹੁਣ ਤੇਰੇ ਕਿੰਨੀ।
ਹੂੰ। ਤੇ ਇੱਧਰ ਆ ਮੈਂ ਕਿਹਾ।
ਆ ਦੋ ਪਾਤੀਆਂ ਹੋਰ ਕੱਢ ਲਿਓ,
ਹਵਾ ਚੱਲ ਪਈ,
ਦੋ ਹੋਰ ਕੱਢ ਲੈ ਕੇ ਇਧਰ ਰੱਖ ਦੇ, ਕੱਪ ਰੱਖ ਦੇ। ਚੱਲ, ਲੱਗ ਗਿਆ ਸੋਹਣਾ।
ਧੁੱਪ ਚੜ ਗਈ ਤਾਂ ਵੀ।
ਆ ਦੋ ਵਜੇ ਆਈ ਹੈ।
ਹਾਂ ਬਾਈ, ਦੇਖ ਲੈ ਧੁੱਪ ਨਾਲ ਅੱਜ ਤਾਂ ਠਾਰੀਓ ਬਹੁਤ ਹੈ। ਧੁੱਪ
ਹੂੰ
ਕੱਲ ਵੀ ਇੰਨੀ ਆਉਂਦੀ।
ਗਏ ਤੇ ਵੀ ਨੀ- ਧੁੱਪ ਗਏ ਤੇ ਵੀ ਨੀ ਠਾਰੀ ਹਟੀ।
ਹਾਂ।
ਹੂੰ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਲਓ ਫਿਰ ਦੋ ਮੁੰਡੇ ਲਓ ਨਾ ਤੇ ਤਾਂ ਬਾਅਦ ਛੱਡੂ ਰੋਟੀ ਖਾ ਕੇ।
ਤੇਲ ਲਿਆਵਾਂ ਤੇਲ? ਅੱਛਾ।
ਇਹ ਤਾਂ ਉਹ ਪਾ ਦੇ ਰੱਖ ਦਿੰਦਾ ਇੱਥੇ ਨੂੰ ਪਾਥੀ ਲਾ ਦਿਓ, ਜਿਹੜਾ ਖਾਲੀ ਹੋਵੇ ਤਾਂ ਸੁੱਖ ਦੀ ਆਈ ਜਾਵੇ, ਸਭ ਨੂੰ ਵਾਧਾ ਕਰੇ, ਸੁੱਖ ਰੱਖੀ ਸਭ ਦਾ। ਹੇ ਵਾਹਿਗੁਰੂ।
ਬਣ ਪਾਣੀ ਹੁਣ।
ਹੈ ਬਸ ਹੁਣ ਲੱਗ ਜਾਣੀ ਹੁਣ ਤਾਂ ਨਹੀਂ ਬੁਝਦੀ।
ਮੈਂ ਹੁਣ ਲੱਕੜੀਆਂ ਜਿਹੀ ਲੱਗ ਗਈ, ਹੁਣ ਲੱਗ ਜਾਣੀ ਬਸ।
ਹਾਂ ਹਾਂ।
ਤੇ ਹੁਣ ਆਪਾਂ ਕਰਦੇ ਆ ਵੀਡੀਓ ਬੰਦ ਤੇ ਬਾਕੀ ਕਲਿੱਪ ਆਪਾਂ ਅਗਲੀ ਵੀਡੀਓ ਦਿਖਾਵਾਂਗੇ। ਤੇ ਹੁਣ ਟਾਈਮ ਹੋ ਚੱਲਿਆ ਤੇ ਅੱਜ ਵੀ ਬਲੌਗ ਸ਼ਾਮ ਜਿਹੇ ਨੂੰ ਆ ਕੇ ਬਣਿਆ, ਛੇ ਸਾਢੇ ਛੇ ਨਾ ਛੇ ਵੱਜਣੇ ਵਾਲੇ ਆ ਤੇ ਸੱਤ ਕੁ ਵਜੇ ਤੱਕ ਆਪਣਾ ਵਲੋਗ ਪੈ ਜਾਣਾ। ਤੇ ਹੁਣ ਕਰਦੇ ਵੀਡੀਓ ਬੰਦ ਤੇ ਅਗਲੇ ਪਾਰਟ ਆਉਂਗੇ, ਇੱਕ ਆਪਾਂ ਮੂਹਰੇ ਹੀ ਲੋਹੜੀ ਮੰਗਣ ਆਉਂਗੇ, ਉਹ ਪਾਵਾਂਗੇ ਆਪਾਂ ਅਗਲੇ ਪਾਰਟ ਵਿੱਚ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਤੇ ਹੁਣ ਲੈ ਕੇ ਚੱਲੀ ਮੂੰਗਫਲੀਆਂ। ਤੇ ਪਹਿਲਾਂ ਰੋਟੀ ਖਾ ਲਵਾਂ ਮੈਂ ਇੱਕ, ਰੋਟੀ ਖਾ ਕੇ ਜਾਂਦੇ ਉੱਧਰ ਨੂੰ।
ਰੋਟੀ ਖਾ ਲੈ।
ਹੁਣ ਖਾ ਲਈਏ ਰੋਟੀ, ਤਿਲ ਪਾਉਣ ਜਾਣੇ ਹਾਲੇ, ਉਹ ਅਗਲੇ ਪਾਰਟ 'ਚ ਦਿਖਾਵਾਂਗੇ।
ਤੇਲ ਪਾਉਣ ਜਾਣਾ, ਤੇਲ ਤੇਲ।
ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ 'ਚ।